ਵਿੱਦਿਆ ਹਮਾਰੀ ਸੜਕਾਂ 'ਤੇ ਰੁਲਦੀ ਫਿਰੇ ਵਿਚਾਰੇ। ਸੋ ਪੰਜਾਬ ਦੀ ਇਹ ਤਰਾਸਦੀ ਹੈ, ਮਾੜੀ ਕਿਸਮਤ ਹੈ ਕਿ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ, ਵੱਡੇ ਵੱਡੇ ਲਾਰੇ ਲਾਉਣ ਵਾਲੇ ਜਾਂ ਭਾਸ਼ਣ ਦੇਣ ਵਾਲੇ ਕਿ ਅਧਿਆਪਕ ਦੇਸ਼ ਦਾ ਸਰਮਾਇਆ ਹੁੰਦੇ ਹੈ, ਅਸੀਂ ਪੰਜਾਬ ਦੀ ਦਿੱਖ ਬਦਲ ਦਾਂਗੇ ਜੀ। ਸਿੰਗਾਪੁਰ ਵੀ ਅਧਿਆਪਕ ਭੇਜੇ, ਫਿਨਲੈਂਡ ਵੀ ਅਧਿਆਪਕ ਗਏ। ਸਾਰੀਆਂ ਸ਼ੋਸ਼ੇਬਾਜ਼ੀਆਂ ਜਿਹੜੀਆਂ ਉਹ ਹੋਣ ਤੋਂ ਬਾਅਦ ਇੱਕ ਹੁਣ ਨਵਾਂ ਜਿਹੜਾ ਉਹ ਚੱਲ ਰਿਹਾ ਸਿੱਖਿਆ ਕ੍ਰਾਂਤੀ, ਉਹ ਸਾਰੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਭਲੀ ਭਾਂਤੀ ਜਾਣਦੇ ਹੋ। ਅਤੇ ਆਹ ਤਸਵੀਰਾਂ ਸਿੱਖਿਆ ਕ੍ਰਾਂਤੀ ਦੀਆਂ ਜਿਹੜੀਆਂ ਚੀਕਾਂ ਮਾਰ ਮਾਰ ਕੇ, ਦੁਹਾਈਆਂ ਦੇ ਦੇ ਕੇ ਉਹ ਤਸਵੀਰਾਂ ਪੇਸ਼ ਕਰ ਰਹੀਆਂ ਕਿ ਅਸਲ ਵਿੱਚ ਸਿੱਖਿਆ ਕ੍ਰਾਂਤੀ ਕੀ ਹੈ। ਕਿਸੇ ਤੋਂ ਲੁਕਿਆ ਨਹੀਂ, ਕਿਸੇ ਤੋਂ ਛਿਪਿਆ ਨਹੀਂ, ਤਸਵੀਰਾਂ ਬਿਆਨ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਤਕਰੀਬਨ 3-4 ਕਟਿੰਗ ਕਰਕੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ, ਕਿ ਕਿਵੇਂ ਕੁੜੀਆਂ ਜਿਹੜੀ ਲੇਡੀਜ਼ ਟੀਚਰ ਨੇ ਉਹਨਾਂ ਦੇ ਨਾਲ ਖਿੱਚਾ ਧੂਈ ਹੋ ਰਹੀ ਹੈ। ਦੂਸਰੇ ਪਾਸੇ ਨੌਜਵਾਨਾਂ ਦੇ ਨਾਲ ਦੇਖੋ ਮਤਲਬ ਕੁੱਟ ਸਿਆਪਾ ਵੀ ਹੋ ਰਿਹਾ, ਉਹਨਾਂ ਦੇ ਡਾਂਗਾਂ ਵੀ ਵਰ੍ਹਾ ਰਹੀਆਂ। ਕਈ ਤਾਂ ਅਧਿਆਪਕ, ਖਬਰ ਮਿਲੀ ਸੀ ਕਿ ਇਹਦੇ ਵਿੱਚ ਇੱਕ ਨੌਜਵਾਨ ਅਤੇ ਇੱਕ ਲੜਕੀ ਜਿਹੜੀ ਉਹ ਜ਼ਖਮੀ ਹੋ ਗਏ ਸੀ, ਤਕਰੀਬਨ ਕਾਫੀ ਉਹਨਾਂ ਦੇ ਖੂਨ ਵੀ ਵਹਿਆ, ਹਸਪਤਾਲ ਵੀ ਉਹਨਾਂ ਨੂੰ ਲਿਜਾਇਆ ਗਿਆ। ਤਾਂ ਕਿਵੇਂ ਦੇਖੋ ਖਿੱਚਾ ਧੂਣੀ ਹੋ ਰਹੀ ਹੈ। ਇਹ ਅਸਲੀ ਸਿੱਖਿਆ ਕ੍ਰਾਂਤੀ ਜਿਹੜੀ ਕਾਗਜ਼ਾਂ 'ਚ ਚੱਲਦੀ ਹੈ ਜਾਂ ਨੀਂਹ ਪੱਥਰ ਰੱਖਦੀ ਹੈ, ਉਹ ਕੁਛ ਹੋਰ ਹੈ। ਸੋ ਬੜੇ ਦੁੱਖ ਦੀ ਗੱਲ ਹੈ ਕਿ ਜਿਹੜੇ ਅਧਿਆਪਕ ਵਰਗ ਨੂੰ ਹੀ ਕਿਉਂ ਇੰਨਾ ਜਿਹੜਾ ਲਤਾੜਿਆ ਜਾ ਰਿਹਾ, ਇੰਨੀ ਉਹਦੀ ਨਿੰਦਿਆ ਕੀਤੀ ਜਾ ਰਹੀ ਹੈ, ਜਦ ਕਿ ਦੂਸਰੇ ਦੇਸ਼ ਲਾ ਲਓ ਜਾਂ ਆਪਣੇ ਗੁਆਂਢੀ ਮੁਲਕ ਲਾ ਲਓ, ਗੁਆਂਢੀ ਮੁਲਕ ਨਹੀਂ ਕਹਿ ਸਕਦੇ ਦੋਸਤੋ, ਗੁਆਂਢੀ ਰਾਜ ਹੀ ਕਹਿ ਸਕਦੇ ਆਪਾਂ, ਕਿਉਂਕਿ ਤੁਸੀਂ ਕਦੇ ਹਰਿਆਣਾ ਦੇ ਵਿੱਚ ਜਾਂ ਕਦੇ ਰਾਜਸਥਾਨ ਦੇ ਵਿੱਚ ਜਾਂ ਹੋਰ ਕਿਸੇ ਇਲਾਕੇ ਦੇ ਵਿੱਚ ਕਦੇ ਅਧਿਆਪਕਾਂ ਦੀ ਇੰਨੀ ਬੇਅਦਬੀ ਹੁੰਦੀ ਸੁਣੀ ਹੈ ਤੁਸੀਂ? ਮੈਨੂੰ ਨਹੀਂ ਲੱਗਦਾ ਵੀ ਕੋਈ ਇਸ ਤਰ੍ਹਾਂ ਦਾ ਕੋਈ ਕਦੇ ਅਪਡੇਟ ਤੁਸੀਂ ਦੇਖੀ ਹੋਣੀ ਹੈ। ਸੋ ਸਾਰਾ ਕੁਛ ਪੰਜਾਬ 'ਚ ਹੀ ਤੁਹਾਨੂੰ ਦੇਖਣ ਨੂੰ ਮਿਲਦਾ, ਕਿਉਂਕਿ ਪੰਜਾਬ ਦੇ ਜਿਹੜੇ ਅਧਿਆਪਕ ਨੇ ਉਹ ਆਪਣਾ ਹੱਕ ਮੰਗਦੇ ਆ। ਸੋ ਕੁਦਰਤੀ ਗੱਲ ਹੈ, ਜੇ ਹੱਕ ਮੰਗੋਗੇ ਤਾਂ ਤੁਹਾਨੂੰ ਡਾਂਗਾਂ ਪੈਣਗੀਆਂ। ਪਰ ਜਿਸ ਤਰ੍ਹਾਂ ਕਿ ਇਨਕਲਾਬੀ ਲੋਕਾਂ ਨੇ ਸਾਨੂੰ ਦੱਸਿਆ ਕਿ ਹੱਕ ਮੰਗਿਆਂ ਨਹੀਂ ਮਿਲਦੇ, ਹੱਕਾਂ ਲਈ ਲੜਨਾ ਪੈਂਦਾ, ਹੱਕ ਖੋਹਣੇ ਪੈਂਦੇ ਆ। ਸੋ ਇਹਨਾਂ ਸਾਰੇ ਹੀ ਅਧਿਆਪਕ ਸਾਹਿਬਾਨਾਂ ਦਾ, ਭੈਣਾਂ ਦਾ ਅਤੇ ਵੀਰਾਂ ਦਾ ਦਿਲੋਂ ਧੰਨਵਾਦ ਹੈ, ਦਿਲੋਂ ਸਲੂਟ ਹੈ ਕਿ ਡਾਂਗਾਂ ਵੀ ਵਰ੍ਹਾਈਆਂ, ਖੱਜਲ ਖੁਆਰੀ ਹੋਈ, ਧੁੱਪ ਦੇ ਵਿੱਚ ਸੜੇ ਵੀ, ਧੂਹ ਘੜੀਸ ਵੀ ਹੋਈ, ਫਿਰ ਵੀ ਆਪਣਾ ਜਿਹੜਾ ਹੈਗਾ ਹੱਕ ਲੈਣ ਲਈ ਉਹ ਲੜ ਰਹੇ ਆ। ਸੋ ਧੰਨਵਾਦ ਸਾਰੇ ਇਹਨਾਂ ਅਧਿਆਪਕਾਂ ਦਾ। ਸੋ ਜਿਹੜੇ ਅਧਿਆਪਕ ਸਾਥੀ 2364, 5994, 6635, 4161, 3704, ਭਾਵ ਚਾਹੇ ਉਹ ਪ੍ਰਾਇਮਰੀ ਕੇਡਰ ਦੇ ਨੇ, ਚਾਹੇ ਮਾਸਟਰ ਕੇਡਰ ਦੇ ਹੈ, ਜਿੰਨੇ ਵੀ ਤੁਹਾਡੇ ਸੰਘਰਸ਼ੀ ਲੋਕ ਹੁੰਦੇ ਹੈ, ਤੁਹਾਡੀਆਂ ਸੰਘਰਸ਼ੀ ਯੂਨੀਅਨ ਹੁੰਦੀਆਂ, ਉਹਨਾਂ ਦਾ ਸਾਥ ਦਿਆ ਕਰੋ, ਠੀਕ ਹੈ ਜੀ। ਕੋਈ ਹਾਂ ਠੀਕ ਹੈ, ਅੱਜ ਸਮਾਂ ਤੁਹਾਡੇ ਹੱਕ ਦੇ ਵਿੱਚ ਨਹੀਂ ਹੈ, ਅੱਜ ਤੁਹਾਡੇ 'ਤੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ, ਅੱਜ ਤੁਹਾਡੇ ਉੱਪਰ ਤਸ਼ੱਦਦ ਕੀਤਾ ਜਾ ਰਿਹਾ, ਪਰ ਉਹ ਸਮਾਂ ਦੂਰ ਨਹੀਂ ਜਦੋਂ ਇਹ ਡਾਂਗਾਂ ਇੱਕ ਜਿੱਤ ਦੇ ਵਿੱਚ ਬਦਲ ਜਾਣਗੀਆਂ, ਇੱਕ ਝੰਡਾ ਦੇ ਵਿੱਚ ਬਦਲ ਜਾਣਗੀਆਂ। ਜਦੋਂ ਤੁਸੀਂ ਆਪਣਾ ਝੰਡਾ ਜਿਹੜਾ ਉਹ ਬੁਲੰਦ ਕਰੋਗੇ, ਤੁਹਾਡੇ ਹੱਕ ਤੁਹਾਨੂੰ ਮਿਲਣਗੇ।
ਸੋ ਇਹ ਧਰਨੇ ਮੁਜ਼ਾਹਰੇ ਕਿਉਂ ਕੀਤੇ ਗਏ, ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ। ਸੋ ਕੁਝ ਕੁ ਗੱਲਾਂ ਜਿਹੜੀਆਂ ਇਸ ਧਰਨੇ ਦੇ ਵਿੱਚ ਸਾਹਮਣੇ ਦੇਖਣ ਚ ਆਈਆਂ ਕਿ ਕਿਉਂ ਜਿਹੜਾ ਧਰਨਾ ਲਗਾਇਆ ਗਿਆ ਸੀ। ਸਭ ਤੋਂ ਪਹਿਲੀ ਗੱਲ ਸੀ ਦੋਸਤੋ, 6635 ਅਤੇ 3704 ਜਿਹੜੀ ਹੈਗੇ ਮਾਸਟਰ ਕੇਡਰ ਦੇ, ਪ੍ਰਾਇਮਰੀ ਕੇਡਰ ਦੀਆਂ ਲਿਸਟਾਂ ਜਿਹੜੀਆਂ ਰੀਕਾਸਟ ਹੋਈਆਂ ਨੇ, ਉਹਨਾਂ ਦੇ ਵਿੱਚ ਆਪਾਂ ਦੇਖਿਆ ਵੀ ਕਾਫੀ ਸਾਰੇ ਅਧਿਆਪਕ, ਕਿਸੇ ਦੇ ਵਿੱਚ 100, ਕਿਸੇ ਦੇ ਵਿੱਚ 150, ਕਿਸੇ ਦੇ ਵਿੱਚ 117, ਠੀਕ ਹੈ ਜੀ, ਤਾਂ ਕੈਂਡੀਡੇਟਸ ਜਿਹੜੇ ਜਿਨ੍ਹਾਂ ਨੂੰ ਬਾਹਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਉਹਦਾ ਵਿਰੋਧ ਕੀਤਾ ਗਿਆ ਸੀ ਕਿ ਉਹ ਲਿਸਟਾਂ ਜਿਹੜੀਆਂ ਰੀਕਾਸਟ ਕੀਤੀਆਂ, ਉਹਨਾਂ ਨੂੰ ਰੱਦ ਕਰਕੇ ਜਿਹੜੇ ਅਧਿਆਪਕਾਂ ਨੂੰ ਕਿਹਾ ਗਿਆ, ਸ਼ੋਅ ਕਾਜ਼ ਨੋਟਿਸ ਪਾਏ ਸੀ ਕਿ ਕਾਰਨ ਦੱਸੋ, ਹੈ ਨਾ, ਉਹ ਸਾਰੀਆਂ ਰੱਦ ਕੀਤੀਆਂ ਜਾਣ, ਠੀਕ ਹੈ ਜੀ, ਤਾਂ ਕਿ ਅਧਿਆਪਕ ਆਪਣੇ ਬਿਨਾਂ ਕਿਸੇ ਪਰੇਸ਼ਾਨੀ ਦੇ ਉਸੇ ਤਰ੍ਹਾਂ ਹੀ ਜੌਬ ਕਰ ਸਕਣ। ਦੂਸਰਾ ਸੀ ਦੋਸਤੋ, 5994 ਭਰਤੀ ਨਾਲ ਰਿਲੇਟਡ ਆਪਾਂ ਦੇਖਿਆ ਕਿ ਕੁਝ ਕੁ ਕੈਂਡੀਡੇਟਸ ਨੂੰ ਜਿਹੜਾ ਉਹ ਜੁਆਇਨ ਕਰਾ ਦਿੱਤਾ ਗਿਆ 5994 ਨੂੰ, ਪਰ 2994 ਜਿਹੜੀਆਂ ਬੈਕਲੌਗ ਦੀਆਂ ਪੋਸਟਾਂ ਪਈਆਂ ਨੇ, ਉਹ ਅਜੇ ਵੀ ਪੈਂਡਿੰਗ ਨੇ, ਠੀਕ ਹੈ ਜੀ। ਸੋ ਉਹ ਅਧਿਆਪਕ ਇਸ ਚੀਜ਼ ਦਾ ਜਿਹੜਾ ਉਹ ਵਿਰੋਧ ਕਰ ਰਹੇ ਹੈ ਕਿ ਜਦੋਂ ਦੂਜਿਆਂ ਨੂੰ ਤੁਸੀਂ ਜੁਆਇਨ ਕਰਾਤਾ, ਫਿਰ ਸਾਨੂੰ ਕਿਉਂ ਨਹੀਂ ਜੁਆਇਨ ਕਰਾ ਰਿਹਾ, ਕਿਉਂਕਿ ਸੇਮ ਭਰਤੀ ਹੈ ਦੋਸਤੋ, ਠੀਕ ਹੈ ਜੀ। ਬਸ ਫਰਕ ਇਹ ਹੈ ਵੀ ਇਹ ਬੈਕਲੌਗ ਦੀਆਂ ਪੋਸਟਾਂ ਨੇ, ਪਰ ਭਰਤੀ ਦੇ ਕੰਸੀਡਰ ਹੀ 5994 ਦੇ ਵਿੱਚ ਹੀ ਕੀਤੀ ਜਾਂਦੀ ਹੈ। ਸੋ ਉਸੇ ਦੇ ਸੰਬੰਧ ਵਿੱਚ ਹੀ ਉਹ ਧਰਨੇ ਜਿਹੜੇ ਮੁਜ਼ਾਹਰੇ ਕੀਤੇ ਗਏ ਆ, ਠੀਕ ਹੈ ਜੀ। ਸੋ ਇਸੇ ਕਰਕੇ ਉਹ ਅਧਿਆਪਕ ਇਹ ਮੰਗ ਕਰ ਰਹੇ ਹੈ ਕਿ ਇੱਕ ਜਿਹੜੀ ਡੀ ਰਿਜ਼ਰਵੇਸ਼ਨ, ਠੀਕ ਹੈ ਜੀ। ਸੋ ਡੀ ਰਿਜ਼ਰਵ ਕੀ ਹੁੰਦਾ ਦੋਸਤੋ, ਆਪਾਂ ਥੋੜ੍ਹਾ ਜਾਣਕਾਰੀ ਦੇ। ਡੀ ਰਿਜ਼ਰਵ ਹੁੰਦਾ ਵੀ ਕਿਸੇ ਵੀ ਜਿਹੜਾ ਇੱਕ ਪਾਰਟੀਕੂਲਰ ਕੋਟੇ ਨੂੰ ਜਾਂ ਰਿਜ਼ਰਵੇਸ਼ਨ ਜਿਹਨੂੰ ਦਿੱਤੀ ਗਈ ਹੈ, ਜੇਕਰ ਉਸ ਪੋਸਟ ਦੇ ਉੱਪਰ ਉਹ ਕੋਈ ਖਾਸ ਕੈਂਡੀਡੇਟਸ ਹਾਜ਼ਰ ਨਹੀਂ ਹੁੰਦਾ, ਜੁਆਇਨ ਨਹੀਂ ਕਰਦਾ, ਤਾਂ ਉਸ ਪੋਸਟ ਨੂੰ ਅਗੇਂਸਟ ਜਿਹੜਾ ਹੋਊਗਾ ਦੂਸਰਾ, ਉਹਦਾ ਕੋਟਾ ਖਤਮ ਕਰਕੇ ਕਿਸੇ ਦੂਸਰੇ ਨੂੰ ਦੇ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਕਰਕੇ ਕਾਫੀ ਸਾਰੀਆਂ ਪੋਸਟਾਂ ਨੇ ਜਿਹੜੀਆਂ ਡੀ ਰਿਜ਼ਰਵ ਹੁੰਦੀਆਂ ਨੇ, ਤਾਂ ਉਹਨਾਂ ਨੂੰ ਉਹ ਮੰਗ ਕੀਤੀ ਗਈ ਵੀ ਉਹਨਾਂ ਨੂੰ ਪੋਸਟਾਂ ਨੂੰ ਡੀ ਰਿਜ਼ਰਵ ਕੀਤਾ ਜਾਵੇ ਤਾਂ ਕਿ ਹੋਰ ਨਵੇਂ ਕੈਂਡੀਡੇਟਸ ਉਹਨਾਂ ਦੀ ਥਾਂ ਤੇ ਆਪਣਾ ਜਿਹੜਾ ਜੁਆਇਨ ਹੋ ਸਕਣ, ਠੀਕ ਹੈ ਜੀ। ਸੋ ਇਹ ਸੀ ਦੋਸਤੋ ਕੁਛ ਕੁ ਜਿਹੜੀਆਂ ਆਪਣੀਆਂ ਗੱਲਾਂ ਜਿਹੜੀਆਂ ਆਪਾਂ ਇਸ ਪੋਸਟ ਦੇ ਵਿੱਚ ਕੀਤੀਆਂ ਨੇ, ਠੀਕ ਹੈ ਜੀ। ਸੋ ਤੇ 2994, ਠੀਕ ਹੈ ਜੀ, ਉਹ 5994 ਦਾ ਹਿੱਸਾ ਹੈ। ਦੂਸਰਾ ਡੀ ਰਿਜ਼ਰਵੇਸ਼ਨ ਦੀਆਂ ਜਿਹੜੀਆਂ ਹੈਗੀਆਂ ਸੀ ਗੱਲਾਂ ਕਿ ਉਹਨਾਂ ਨੂੰ ਡੀ ਰਿਜ਼ਰਵੇਸ਼ਨ ਨੂੰ ਹਟਾ ਕੇ ਤੇ ਉਹਨਾਂ ਦੀ ਥਾਂ ਤੇ ਨਵੇਂ ਜਿਹੜੇ ਉਹ ਕੈਂਡੀਡੇਟਸ ਨੇ ਉਹਨਾਂ ਨੂੰ ਜੁਆਇਨ ਕੀਤਾ ਜਾਵੇ। ਦੂਸਰਾ 37 4, 6635 ਅਤੇ 5994 ਦੇ ਜਾਂ ਜਿੰਨੇ ਵੀ ਹੋਰ 899 ਮਾਸਟਰ ਕੇਡਰ ਦੀਆਂ ਲਿਸਟਾਂ ਰੀਕਾਸਟ ਹੋਈਆਂ, ਉਹਨਾਂ ਲਈ ਲਿਸਟਾਂ ਦੀ ਰੀਕਾਸਟ ਨੂੰ ਕੈਂਸਲ ਕਰਕੇ, ਠੀਕ ਹੈ ਜੀ, ਤਾਂ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਉਸੇ ਤਰ੍ਹਾਂ ਹੀ ਬਰਕਰਾਰ ਰੱਖਿਆ ਜਾਵੇ। ਸੋ ਵੀਡੀਓ ਦੇ ਵਿੱਚ ਸਿਰਫ ਇਹੀ ਕਹਿਣਾ ਚਾਹਾਂਗੇ, ਕੋਈ ਗੱਲ ਨਹੀਂ, ਡਾਂਗਾਂ ਜਿਵੇਂ ਇਸ ਤਰ੍ਹਾਂ ਕਿ ਵੀ ਭਗਤ ਸਿੰਘ ਵਰਗਿਆਂ ਨੇ ਵੀ ਆਜ਼ਾਦੀ ਲੈਣ ਲਈ ਬਹੁਤ ਸੰਘਰਸ਼ ਕੀਤੇ, ਕੁਰਬਾਨੀਆਂ ਕੀਤੀਆਂ, ਗੁਰੂ ਸਾਹਿਬ ਨੇ ਆਪਣੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਸੋ ਕੋਈ ਗੱਲ ਨਹੀਂ, ਇਸ ਤਰ੍ਹਾਂ ਚੱਲਦਾ ਹੈ, ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ, ਫਿਰ ਹੀ ਜਾ ਕੇ ਜਿਹੜੇ ਕੋਈ ਇਤਿਹਾਸ ਲਿਖੇ ਜਾਂਦੇ ਆ। ਸੋ ਤੁਹਾਡਾ ਵੀ ਸੁਨਹਿਰੀ ਪੰਨਿਆਂ ਦੇ ਵਿੱਚ ਜਿਹੜਾ ਉਹ ਨਾਮ ਦਰਜ ਹੋਊਗਾ, ਚਾਹੇ ਤੁਹਾਡੀ ਭਰਤੀ ਦਾ ਹੋਇਆ, ਤੁਹਾਡੇ ਇੱਕ ਪਾਰਟੀਕੂਲਰ ਲੇਡੀ ਦਾ ਜਾਂ ਜੈਂਟਸ ਦਾ, ਹੈ ਨਾ। ਸੋ ਕੋਈ ਗੱਲ ਨਹੀਂ, ਜਿਸ ਤਰ੍ਹਾਂ ਨਾਅਰਾ ਬੁਲੰਦ ਕੀਤਾ ਜਾਂਦਾ ਜਿੱਤ ਸੰਘਰਸ਼ ਕਰਦੇ ਲੋਕਾਂ ਦੀ, ਸੋ ਡਟੇ ਰਹੋ, ਤੁਹਾਡੇ ਹੱਕ ਤੁਹਾਡਾ ਆਪਣਾ ਹੱਕ ਹੈ, ਉਹ ਤੁਹਾਨੂੰ ਜ਼ਰੂਰ ਮਿਲਣੇ ਚਾਹੀਦੇ ਆ ਅਤੇ ਮਿਲਣਗੇ ਵੀ, ਪਰ ਉਹਦੇ ਲਈ ਸੰਘਰਸ਼ ਕਰਨਾ ਪਊਗਾ ਦੋਸਤੋ, ਠੀਕ ਹੈ ਜੀ। ਸੋ ਜਲਦੀ ਹੀ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ ਮਿਲਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।